ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਨਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੇ ਅੱਜ ਜਿਵੇਂ ਕਿ ਸਭ ਤੋਂ ਪਹਿਲਾਂ ਤੁਹਾਡੀ ਜਿਹੜੀ ਨਜ਼ਰ ਆ ਉਹ ਬੋਰਡ ਦੇ ਉੱਪਰ ਪਾਈ ਗਈ ਹੋਊਗੀ, ਅ, ਢਿਲਵਾਂ ਦਾ ਘੁਲਾੜਾ। ਅ, ਘਲਾੜਾ ਸ਼ਬਦ ਜਿਵੇਂ ਪੰਜਾਬੀ ਦਾ, ਜਿੱਥੇ ਵੀ ਗੁੜ ਤਿਆਰ ਹੁੰਦਾ ਸੀ ਗੰਨੇ ਤੋਂ, ਆਰਗੈਨਿਕ ਗੁੜ ਆ, ਚੰਗੀ ਜਿਹੜਾ ਆਪਣੀ ਸਿਹਤ ਦਾ ਖਿਆਲ ਰੱਖਦੇ ਉਹ ਜ਼ਿਆਦਾ ਆਰਗੈਨਿਕ ਹੀ ਖਾਂਦੇ ਆ। ਤੇ ਅੱਜ ਜਿਹੜੇ ਵੀਰ ਪਿਛਲੇ ਲੰਬੇ ਸਾਲ ਤੋਂ ਇੱਥੇ ਗੁੜ ਤਿਆਰ ਕਰਦੇ ਆ ਤੇ ਉਹ ਕਿਸਾਨ ਵੀਰ ਜਿਹੜੇ ਆਪਣੇ ਖੇਤਾਂ ਚੋਂ ਗੰਨਾ ਲਿਆ ਕੇ ਇੱਥੇ ਇਹਨਾਂ ਤੋਂ ਗੁੜ ਤਿਆਰ ਕਰਕੇ ਲਿਜਾਂਦੇ ਆ, ਤੇ ਵੱਖ-ਵੱਖ ਪਿੰਡਾਂ ਦੇ ਕਿਸਾਨ ਵੀਰ ਜਿਹੜੇ ਉਹ ਵੀ ਆਪਣੇ ਨਾਲ ਇੱਥੇ ਜਿਹੜਾ ਆਪਣਾ ਗੁੜ ਤਿਆਰ ਕਰਾਉਣ ਆਏ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਬਾਈ ਜਿਹੜੇ ਇੱਥੋਂ ਦੇ ਮਾਲਕ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਿਹੜਾ ਤੁਹਾਨੂੰ ਲਾਈਵ ਦੇ ਵਿੱਚ ਅੱਜ ਚੱਲਦੇ ਵੀਡੀਓ ਦੇ ਵਿੱਚ ਹੀ ਤੁਹਾਨੂੰ ਜਿਹੜਾ ਗੁੜ ਬਣਦਾ ਉਹ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਆਪਣੇ ਕੋਲੇ ਬਾਈ ਖੜੇ ਆ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਕੀ ਹੈ ਬਾਈ ਤੁਹਾਡਾ?
ਕੁਲਵੰਤ ਸਿੰਘ।
ਕਿਹੜਾ ਪਿੰਡ ਕਿਹੜਾ ਜੀ?
ਟਾਹਲੀ ਵਾਲਾ ਬੋਦਲਾ।
ਅੱਛਾ, ਟਾਹਲੀ ਵਾਲਾ ਬੋਦਲਾ, ਇੱਥੋਂ ਤਾਂ ਕਾਫੀ ਦੂਰ ਰਹਿ ਪੈਂਦਾ ਹੋਣਾ ਤੁਹਾਨੂੰ।
ਹਾਂ, ਹੈਗਾ ਇੱਥੋਂ ਵੀਹ ਕਿਲੋਮੀਟਰ।
ਅੱਛਾ ਅੱਛਾ, ਤੇ ਕਿੰਨੇ ਕੁ ਸਮੇਂ ਤੋਂ ਆ ਜਿਹੜਾ ਘਲਾੜੇ ਤੋਂ ਤੁਸੀਂ ਜਿਹੜਾ ਗੁੜ ਬਣਵਾ ਰਹੇ ਆ?
ਤੇ ਹੁਣ ਤਿੰਨ ਕੁ ਸਾਲ ਹੋ ਗਏ।
ਅੱਛਾ, ਕਿਹੋ ਜੀ ਕੁਆਲਿਟੀ ਇਹਨਾਂ ਦੀ?
ਕੁਆਲਿਟੀ ਬਹੁਤ ਵਧੀਆ ਹੈ ਗੁੜ ਦੀ।
ਅੱਛਾ, ਠੀਕ।
ਹਾਂ, ਗੁੜ ਬਹੁਤ ਸਾਫ ਸੁਥਰਾ, ਸਫਾਈ ਦਾ ਧਿਆਨ ਇਹਨਾਂ ਦਾ ਬਹੁਤ ਜ਼ਿਆਦਾ ਹੁੰਦਾ ਹੈ।
ਅੱਛਾ। ਠੀਕ ਹੈ, ਤੇ ਬਿਨਾਂ ਕਿਸੇ ਮਿਲਾਵਟ ਤੋਂ ਇੱਥੇ ਬੰਦ?
ਹਾਂ, ਨਾ ਨਾ, ਹਾਂ, ਕੋਈ ਕੈਮੀਕਲ ਨਹੀਂ ਪਾਉਂਦੇ। ਹਾਂ, ਕੈਮੀਕਲ ਕੋਈ ਨਹੀਂ ਪਾਉਂਦੇ।
ਅੱਛਾ, ਵੀ ਇਕੱਲੇ ਗੰਨੇ ਤੋਂ ਹੀ?
ਹਾਂ, ਇਕੱਲੇ ਗੰਨੇ ਤੋਂ ਤਿਆਰ ਪਿਓਰ। ਹਾਂਜੀ।
ਠੀਕ ਠੀਕ ਹੈ। ਤੇ ਅ, ਤੁਸੀਂ ਤਾਂ ਮੈਨੂੰ ਲੱਗਦਾ ਸਾਲ ਬਾਅਦ ਆਉਂਦੇ ਹੀ ਹੋਵੋਗੇ?
ਹਾਂ, ਸਾਲ ਬਾਅਦ ਆਈਦਾ ਜੀ।
ਤੇ ਤੁਹਾਡੇ ਪਿੰਡਾਂ ਦੇ ਹੋਰ ਵੀ ਕਾਫੀ ਲੋਕ?
ਹਾਂ, ਪਿੰਡ ਸਾਡੇ ਪਿੰਡਾਂ ਦੇ ਕਾਫੀ ਲੋਕ ਇਹਨਾਂ ਕੋਲੇ ਆਉਂਦਾ ਹੈ। ਦੋ ਦੋ ਤਿੰਨ ਤਿੰਨ ਦਿਨ ਵੇਟਿੰਗ ਚੱਲ ਰਹੀ ਹੈ, ਐ ਨਹੀਂ ਵੀ ਅਨੁਸਾਰ ਉਸ ਦਿਨ ਨਹੀਂ ਇਹਨਾਂ ਕੋਲੇ ਬਣਦਾ ਪੂਰਾ।
ਠੀਕ ਹੈ। ਅੱਛਾ।
ਹਾਂ, ਕੰਮ ਬਹੁਤ ਵਧੀਆ, ਇੱਕ ਨੰਬਰ ਦਾ ਕੰਮ ਇਹਨਾਂ ਦਾ।
ਅੱਛਾ, ਠੀਕ ਹੈ। ਠੀਕ ਠੀਕ ਹੈ। ਹਾਂ, ਜਿਵੇਂ ਕਿ ਬਾਈ ਨੇ ਤੁਹਾਨੂੰ ਦੱਸਿਆ, ਤੁਸੀਂ ਦੇਖ ਹੀ ਲਿਆ ਹੋਊਗਾ। ਇੱਧਰ ਮੈਂ ਤੁਹਾਨੂੰ ਪਹਿਲਾਂ ਦਰਸ਼ਨ ਕਰਾਉਣਾ ਜਿੱਥੋਂ ਆ ਜਿਹੜਾ ਪ੍ਰੋਸੈਸ ਆ ਸ਼ੁਰੂ ਹੁੰਦਾ। ਜਿਵੇਂ ਆ ਟਰਾਲੀ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ, ਅਹ ਗੰਨਾ ਵੀਰ ਜਿਵੇਂ ਆ ਬਾਈ ਨਾਲ ਆਪਾਂ ਗੱਲਬਾਤ ਕੀਤੀ ਹੈ, ਲੋਡ ਕਰਕੇ ਲਿਆਉਂਦੇ ਆ ਤੇ ਆ ਇੰਜਨ ਰਾਹੀਂ ਆਪਾਂ ਹੁਣ ਬੰਦ ਕਰਾਇਆ, ਕੰਮ ਚੱਲੀ ਜਾਂਦਾ ਸੀ ਕਿਉਂਕਿ ਫਿਰ ਵੀਡੀਓ ਦਾ ਉਹ ਮਜ਼ਾ ਨਹੀਂ ਆਉਂਦਾਗਾ, ਸਵਾਦ ਆ ਜਿਹੜਾ ਉਹ ਕਿਰਕਿਰਾ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਆ ਇਹਦੀ ਵੇਸਟਿੰਗ ਆ ਤੇ ਆ ਵੇਸਟਿੰਗ ਦੇ ਵੀ ਜਿਹੜੇ ਆ ਵੱਡੇ ਅਵਾਰ ਆ ਜਿਹੜੇ ਆ ਖੁੱਲਾ ਥਾਂ ਇੱਧਰ ਆ ਲੱਗੇ ਹੋਏ ਆ, ਸਾਰੀ ਆ ਜਿਹੜੀ ਗੰਨੇ ਦੀ ਵੇਸਟਿੰਗ ਆ ਤੇ ਨਾਲ ਬਾਈਆਂ ਦਾ ਆਪਦੀ ਅਹ ਜਿਹੜਾ ਕਮਾਦ ਵੀ ਬੀਜਿਆ ਹੋਇਆ, ਜਿਵੇਂ ਆਪਦੀ ਲੋੜ ਮੁਤਾਬਕ ਆਪ ਵੀ ਮੈਨੂੰ ਲੱਗਦਾ ਸ਼ਾਇਦ ਇਹ ਤਿਆਰ ਕਰਦੇ ਹੋਣਗੇ। ਆਪਾਂ ਮਾਲਕਾਂ ਨਾਲ ਤਾਂ ਗੱਲਬਾਤ ਕਰਾਂਗੇ। ਪਹਿਲਾਂ ਮੈਂ ਕਿਹਾ ਤੁਹਾਨੂੰ ਜਿਹੜਾ ਆਸੇ-ਪਾਸੇ ਦਾ ਜਿਹੜਾ ਏਰੀਆ ਦਿਖਾ ਦਿਆਂ। ਸਫਾਈ ਦੇ ਜੇਕਰ ਗੱਲ ਕਰੀਏ ਤਾਂ ਬਹੁਤ ਵਧੀਆ ਪ੍ਰਬੰਧ ਆ, ਹਰ ਚੀਜ਼ ਇੱਥੇ ਢੱਕ ਕੇ ਰੱਖੀ ਹੋਈ ਆ। ਤੇ ਇਸ ਤੋਂ ਜਿਹੜਾ ਆ ਤੁਹਾਨੂੰ ਮੈਂ ਦਿਖਾਇਆ ਸੀਗਾ, ਇੱਥੋਂ ਜਿਹੜਾ ਜੂਸ ਆ ਮੈਨੂੰ ਲੱਗਦਾ ਆਸ ਡਿੱਗ ਦੇ ਵਿੱਚ ਆਉਂਦਾ ਤੇ ਇੱਥੇ ਵੀ ਸਫਾਈ ਦਾ ਪ੍ਰਬੰਧ ਵਧੀਆ ਕੁੱਲ ਮਿਲਾ ਕੇ ਵੀ ਇੱਥੇ ਕਿਸੇ ਵੀ ਕਿਸਮ ਦਾ ਹਾਲੇ ਤੱਕ ਸਾਨੂੰ ਉਹ ਨਹੀਂ ਦਿਸਿਆਗਾ ਵੀ ਕੋਈ ਸਫਾਈ ਨੂੰ ਕੋਈ ਚੀਜ਼ ਅਧੂਰੀ ਹੋਵੇ। ਉਸ ਤੋਂ ਬਾਅਦ ਆ ਤੁਸੀਂ ਅਗਲੇ ਡੈਗ ਦੇਖ ਹੀ ਰਹੇ ਹੋ, ਇਹਨਾਂ ਦੇ ਵਿੱਚ ਆ ਕੇ ਆਵੇ ਉਬਾਲਿਆ ਜਾਂਦਾ ਤੇ ਲਾਸਟ ਪੜਾਅ ਮੈਨੂੰ ਲੱਗਦਾ ਹੈਗਾ ਜਿਵੇਂ ਇੱਥੋਂ ਸਿੱਧੀਆਂ ਭੇਲੀਆਂ ਗੁੜ ਦੀਆਂ ਤੁਸੀਂ ਆਪ ਸਾਫ਼ ਨਜ਼ਰ ਆਉਂਦੀਆਂ ਬਹੁਤ ਸਫਾਈ ਨਾਲ। ਇੱਥੇ ਸਭ ਤੋਂ ਵਧੀਆ ਗੱਲ ਮੈਨੂੰ ਇਹ ਲੱਗੀ ਹੈ ਵੀ ਆ ਗੁੜ ਤਿਆਰ ਹੋਈ ਜਾਂਦਾ, ਇੱਕ ਵੀ ਮੱਖੀ ਵੀ ਦੇਖਣ ਨੂੰ ਨਹੀਂ ਮਿਲੇਗੀ। ਆਹ ਕਿਸਾਨ ਵੀਰ ਆਪਦੇ ਜਿਹੜੇ ਭਰਾ ਗੱਟੇ ਲੈ ਕੇ ਆਉਂਦੇ ਉਹਨਾਂ ਦੇ ਵਿੱਚ ਆ ਗੁੜ ਜਿਹੜਾ ਪੈਕ ਆ। ਹੁਣ ਆਪਾਂ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਆਂ ਬਾਈ ਜਿਹੜੇ ਇੱਥੋਂ ਦੇ ਮਾਲਕ ਆ, ਅਹ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਗੁੜ ਬਣਾਉਂਦੇ ਆ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਕੀ ਨਾਮ ਕੀ ਹੈ ਤੁਹਾਡਾ, ਦੱਸ ਦਿਓ।
ਮੇਰਾ ਨਾਮ ਸੂਬਾ ਸਿੰਘ ਹੈ ਜੀ।
ਠੀਕ ਠੀਕ ਹੈ। ਤੇ ਕਿੰਨੇ ਕੁ ਸਮੇਂ ਤੋਂ ਆਪਾਂ ਜਿਹੜਾ ਘਲਾੜਾ ਜਿਹੜਾ ਚਲਾ ਰਹੇ ਹਾਂ ਜੀ?
ਸਾਨੂੰ ਤਾਂ ਵੈਸੇ ਦੋ ਕੁ ਸਾਲ ਹੋਏ ਹੈ ਲਾਏ ਨੂੰ ਤੇ ਗੁੜ ਦੀ ਸੇਵਾ ਕਰ ਰਹੇ ਹਾਂ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਬਾਕੀ ਗੰਨਾ ਜਿਹੜਾ ਇਹ ਸਾਲ ਭਰ ਸਾਂਭਣਾ ਪੈਂਦਾ ਹੈ।
ਠੀਕ ਹੈ ਜੀ।
ਚੰਗਾ ਗੰਨਾ, ਵਧੀਆ ਗੰਨਾ, ਗੁੜ ਵੀ ਬਹੁਤ ਵਧੀਆ ਬਣਦਾ।
ਠੀਕ ਹੈ। ਠੀਕ ਹੈ।
ਨੜਿਨਵੇਂ ਜ਼ੀਰੋ ਤਿੰਨ ਗੰਨਾ ਜਾਂ ਆਪਣਾ ਪਚਾਸੀ ਜ਼ੀਰੋ, ਜਿਹੜਾ ਕੱਲਾ ਪਚਾਸੀ ਹੈ, ਦੋਵਾਂ ਦਾ ਹੀ ਗੁੜ ਬਹੁਤ ਵਧੀਆ।
ਹਾਂਜੀ ਹਾਂਜੀ। ਉਹ ਦੋ ਕੁਆਲਿਟੀਆਂ ਦਾ ਜਿਹੜੇ ਗੰਨੇ ਦਾ ਗੁੜ ਜ਼ਿਆਦਾ ਵਧੀਆ ਬਣਦਾ।
ਹਾਂ, ਜ਼ਿਆਦਾ ਵਧੀਆ ਬਣਦਾ।
ਅੱਛਾ, ਤੇ ਜਿਵੇਂ ਬਾਈ ਨਾਲ ਪਹਿਲਾਂ ਵੀ ਗੱਲ ਕੀਤੀ ਸੀਗੀ ਵੀ ਇੱਥੇ ਜਿਹੜੀ ਵੇਟਿੰਗ ਦੇ ਵਿੱਚ ਰਹਿੰਦਾ, ਤੇ ਜੇ ਕਿਸੇ ਨੇ ਕੋਈ ਆਉਣਾ ਹੋਵੇ ਤੇ ਕਿ ਕਿ ਤੁਹਾਡੇ ਨਾਲ ਪਹਿਲਾਂ ਫੋਨ ਤੇ ਸੰਪਰਕ ਕਰੇ?
ਹਾਂ, ਸਾਡੇ ਨਾਲ ਪਹਿਲਾਂ ਫੋਨ ਤੇ ਸੰਪਰਕ ਕਰੇ, ਫਿਰ ਸਾਨੂੰ ਨੰਬਰ ਲਿਖਾਵੇ ਆਪਦਾ, ਗੰਨੇ ਦੀ ਛਲਾਈ ਕਰਾਵਾਂਗੇ।
ਅੱਛਾ।
ਉਸ ਤੋਂ ਬਾਅਦ ਦੂਜੇ ਦਾ ਨੰਬਰ ਆਪਦਾ ਆਊਗਾ ਤਾਂ ਗੁੜ ਕੱਟ ਕੇ।
ਠੀਕ ਹੈ। ਅੱਛਾ, ਕਿੰਨਾ ਟਾਈਮ ਇਹਦਾ ਜਿਹੜਾ ਚੱਲਦਾ ਰਹਿੰਦਾ ਪੀਰੀਅਡ, ਕਿੰਨਾ ਟਾਈਮ ਹੁੰਦਾ, ਕਿਹੜੇ ਕਿਹੜੇ ਮਹੀਨੇ ਤੋਂ ਕਿੰਨ- ਕਦੋਂ ਸ਼ੁਰੂ ਹੋ ਜਾਂਦਾ ਤੇ ਕਿੰਨਾ ਟਾਈਮ ਰਹਿੰਦਾ ਹੈ?
ਇਹ ਸਾਨੂੰ ਜੀ ਡੇਢ ਕੁ ਮਹੀਨਾ ਹੋ ਗਿਆ ਚੱਲ ਚਾਲੂ ਕੀਤੇ ਨੂੰ, ਡੇਢ ਮਹੀਨਾ ਜੀ ਹੋਰ ਚੱਲਦਾ,
ਅੱਛਾ, ਤਿੰਨ ਕੁ ਸਾਲ ਦੇ ਵਿੱਚ ਤਿੰਨ ਕੁ ਮਹੀਨੇ ਚੱਲਦਾ।
ਤਿੰਨ ਮਹੀਨੇ ਚੱਲਦਾ।
ਅੱਛਾ, ਕਿੰਨੀ ਕੁ ਕੁਆਂਟੀਟੀ ਦੇ ਵਿੱਚ ਜਿਹੜਾ ਤੁਸੀਂ ਗੁੜ ਕੱਢ ਦਿੰਦੇ ਆ ਇੱਕ ਸਾਲ ਦੇ ਵਿੱਚ ਜੇਕਰ ਗੱਲ ਕਰੀਏ?
ਉਹ ਅੰਦਾਜ਼ਾ ਨਹੀਂ ਲਾਇਆ, ਪਿਛਲੀ ਵਾਰੀ ਨਵਾਂ ਚਲਾਇਆ ਨਾ, ਤੇ ਇਹ ਕੀ ਹੁਣ ਹਿਸਾਬ ਕਿਤਾਬ ਲਾਵਾਂਗੇ ਇਸ ਦਾ।
ਅੰ- ਠੀਕ ਹੈ। ਵੀ ਕੁੱਲ ਮਿਲਾ ਕੇ ਚ- ਚੰਗਾ ਚੱਲਦਾ ਰਹਿੰਦਾ ਕੰਮ।
ਹਾਂ, ਚੰਗਾ ਚੱਲ।
ਤੇ ਜੇ ਕਿਸੇ ਨੇ ਵੈਸੇ ਗੰਨੇ ਤੋਂ ਬਿਨਾਂ ਵੈਸੇ ਗੁੜ ਵੀ ਸੇਲ ਕਰਦੇ ਆ ਇੱਥੇ ਤੁਸੀਂ?
ਹਾਂ, ਗੁੜ ਵੀ ਸੇਲ ਕਰਦੇ।
ਤੁਹਾਡਾ ਜਿਵੇਂ ਆਪ ਮੈਂ ਦੇਖ ਰਿਹਾ, ਆਪ ਵੀ ਤੁਸੀਂ ਕਮਾਦ ਵਗੈਰਾ ਇੱਥੇ ਲਾਉਂਦੇ?
ਹਾਂਜੀ, ਦੋ ਕਿੱਲੇ ਗੰਨਾ ਲਾਇਆ ਵਾ ਸਾਡਾ, ਅਸੀਂ ਆਪਦਾ ਗੁੜ ਬਣਾ ਕੇ ਉਹ ਸੇਲ ਕਰਦੇ ਹਾਂ, ਚਾਹ ਚਾਹ ਵਾਲਾ ਸਪੈਸ਼ਲ ਗੁੜ।
ਅੱਛਾ। ਅੱਛਾ, ਤੇ ਇਹਦੇ ਚ ਕਿਸੇ ਕਿਸਮ ਦੀ ਕੋਈ ਮਿਲਾਵਟ ਜੀ?
ਨਾ ਜੀ, ਇਹਦੇ ਵਿੱਚ ਇਕੱਲੀ ਭਿੰਡੀ ਦਾ ਨਖਾਰਾ ਹੈ, ਕੋਈ ਹੋਰ ਸੋਡਾ ਜਾਂ ਹੋਰ ਕੋਈ ਕੈਮੀਕਲ ਦੀ ਵਰਤੋਂ ਨਹੀਂ।
ਅੱਛਾ। ਅੱਛਾ, ਭਿੰਡੀ ਦਾ ਨਿਖਾਰ ਹੈ ਜਿਹੜਾ ਗੁੜ ਨੂੰ ਸਾਫ਼ ਕਰਨ ਵਾਸਤੇ?
ਹਾਂ, ਸਾਫ਼ ਕਰਨ ਵਾਸਤੇ ਜੀ, ਨਾ ਹੋਰ ਕੋਈ ਨਹੀਂ।
ਠੀਕ ਹੈ, ਕਿਸੇ ਕਿਸਮ ਦਾ ਕੋਈ ਨਹੀਂ? ਕਿਸੇ ਲੈਬੋਰਟਰੀ ਤੋਂ ਕੋਈ ਟੈਸਟ ਹੋ ਜੇ?
ਹਾਂ, ਬਿਲਕੁਲ।
ਅੱਛਾ, ਚੈਲੰਜ ਹੈ ਇਸ ਗੱਲ ਦਾ।
ਚੈਲੰਜ ਹੈ ਜੀ।
ਠੀਕ ਹੈ, ਤੇ ਜੇ ਕੋਈ ਗੁਲ ਗੁੜ ਆਪਣਾ ਮੁੱਲ ਲੈਣਾ ਤਾਂ ਕੀ ਰੇਟ ਆ ਜਿਹੜਾ ਵੇਚਦੇ ਆ?
ਇਹ ਨੱਬੇ ਤੇ ਸੌ ਰੁਪਏ।
ਅੱਛਾ, ਨਹੀਂ ਦੋ ਕੁਆਲਟੀਆਂ ਤੁਹਾਡੇ ਕੋਲ ਕਿ?
ਇੱਕੋ ਕੁਆਲਿਟੀ ਹੈ।
ਅੱਛਾ।
ਜੇ ਕਿਸੇ ਨੂੰ ਦਸ ਵੀਹ ਕਿਲੋ ਜ਼ਿਆਦਾ ਲਿਜਾਣਾ, ਨੱਬੇ ਲੱਗ ਜਾਂਦੇ, ਪਰਚੂਨ ਦਾ ਸੌ ਰੁਪਏ।
ਅੱਛਾ, ਉਹਨੂੰ ਉਹਨੂੰ ਨੱਬੇ ਰੁਪਏ ਲੱਗ ਜਾਂਦੇ। ਠੀਕ ਹੈ। ਅੱਛਾ, ਤਾਂ ਤੁਹਾਡੇ ਨਾਲ ਇੱਥੇ ਕੰਮ ਹੋਰ ਕੌਣ ਕਰਦੇ ਆ? ਤੁਹਾਡੇ ਬੇਟਾ?
ਇਹ ਸਾਡਾ ਇੱਕ ਮੇਰਾ ਬੇਟਾ ਹੈ, ਇਹ ਵੀ ਗੁੜ ਬਣਾਉਂਦਾ ਹੈ।
ਅੱਛਾ। ਠੀਕ ਹੈ।
ਇੱਕ ਮੇਰਾ ਹੈਲਪਰ ਰੱਖਿਆ ਹੋਇਆ ਮਿਸਤਰੀ ਹੈ, ਬਹੁਤ ਪੁਰਾਣਾ, ਤੀਹ ਪੈਂਤੀ ਸਾਲ ਤੋਂ ਗੁੜ ਬਣਾ ਰਿਹਾ, ਮੱਖਣ ਸਿੰਘ ਦਾ ਨਾਂ ਹੈ।
ਅੱਛਾ। ਠੀਕ ਹੈ। ਅੱਛਾ। ਠੀਕ ਠੀਕ ਹੈ।
ਸਾਡੇ
ਆਪਾਂ ਉਹ ਨਾਲ ਵੀ ਮਾੜੀ ਗੱਲਬਾਤ ਕਰ ਲਈਏ ਤਾਂ ਬੁਲਾਉਂਗੇ ਬਾਈ ਨੂੰ। ਇਸੇ ਘਲਾੜੇ ਤੋਂ ਕੰਮ ਕਰਦਾ ਸੀ ਪਹਿਲਾਂ?
ਹਾਂ, ਨਹੀਂ, ਉਹ ਪਹਿਲਾਂ ਹੋਰ ਪਲਾਟ ਨੇ ਬਹੁਤ ਕੰਮ ਕੀਤਾ ਇਹਨੇ, ਇਹ ਸਾਡੇ ਹੋਰ ਵੀ ਬਹੁਤ ਕੀਤਾ ਹੈ, ਹੁਣ ਸਾਡੇ ਕੋਲ ਕੰਮ ਕਰਦੇ।
ਅੱਛਾ। ਠੀਕ ਹੈ। ਠੀਕ ਹੈ ਜੀ। ਅੱਜ ਮੱਖਣ ਸਿੰਘ ਜੀ ਆ ਜਿਹੜੇ ਕਾਰੀਗਰ ਆ ਇੱਥੋਂ ਦੇ ਮੇਨ, ਇਹਨਾਂ ਨੇ ਪਹਿਲਾਂ ਵੱਖ-ਵੱਖ ਕਲ- ਘਲਾੜਿਆਂ ਤੇ ਜਿਹੜਾ ਕੰਮ ਕੀਤਾ ਹੋਊਗਾ। ਤੀਹ ਤੋਂ ਪੈਂਤੀ ਸਾਲ ਦਾ ਬਾਈ ਦਾ ਤਜਰਬਾ, ਜਿਵੇਂ ਬਾਈ ਦੇ ਮਾਲਕ ਦੇ ਦੱਸਣ ਦੇ ਮੁਤਾਬਕ। ਤੇ ਆਪਾਂ ਬਾਈ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਬਾਈ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆ ਜਿਹੜਾ ਗੁੜ ਬਣਾਉਣ ਦਾ ਜਿਹੜਾ ਤੁਸੀਂ ਕੰਮ ਕਰਦੇ ਆ?
ਚਾਲੀ ਸਾਲ।
ਅੱਛਾ, ਚਾਲੀ ਸਾਲ ਹੋ ਗਏ। ਤੇ ਪਹਿਲਾਂ ਵੱਖ-ਵੱਖ ਘਲਾੜਿਆਂ ਤੇ ਕੰਮ ਕੀਤਾ ਹੋਊਗਾ?
ਬੜਿਆਂ ਦੇ ਕੀਤਾ ਜੀ।
ਅੱਛਾ।
ਪਹਿਲਾਂ ਰਾਠਾ ਸਿੰਘ ਦੇ, ਉਦੋਂ ਬਾਅਦ ਤੇਜਾ ਸਿੰਘ ਆ ਗਿਆ, ਫਿਰ ਜਗਤਾਰ ਸਿੰਘ ਆ ਗਿਆ, ਉਦੋਂ ਬਾਅਦ ਫਿਰ ਉਹ ਨਦਾ ਆ ਗਿਆ, ਉਦੋਂ ਬਾਅਦ ਇਹ ਆ ਗਿਆ।
ਅੱਛਾ। ਠੀਕ ਹੈ। ਅੱਛਾ। ਠੀਕ ਹੈ ਜੀ। ਠੀਕ ਠੀਕ ਹੈ। ਤੇ ਗੁੜ ਦੇ ਤੁਹਾਨੂੰ ਤਾਂ ਮੈਨੂੰ ਲੱਗਦਾ ਗੰਨੇ ਦੀਆਂ ਕਿਸਮਾਂ ਦਾ ਵੀ ਪਤਾ ਹੋਊਗਾ ਤੇ?
ਸਭ ਪਤਾ।
ਠੀਕ ਠੀਕ ਹੈ। ਕਿਹੜੀ ਕਿਹੜੀ ਕਿਸਮ ਦਾ? ਵੈਸੇ ਤਾਂ ਬਾਈ ਨੇ ਵੀ ਚਾਨਣਾ ਪਤਾ, ਇੱਕ ਵਾਰੀ ਫਿਰ ਦੱਸ ਦਿਓ ਕਿਹੜਾ ਕਿਸਾਨ ਵੀਰ ਕਿਹੜਾ ਗੰਨਾ ਬੀਜਿਆ ਕਰਨ ਤੇ ਕਿਹਦਾ ਗੁੜ ਜ਼ਿਆਦਾ ਵਧੀਆ।
ਸਾਰਿਆਂ ਤੋਂ ਵਧੀਆ ਕੁਆਲਿਟੀ ਹੈਗੀ ਜ਼ੀਰੋ ਨੜਿਨਵੇਂ, ਉਦੋਂ ਬਾਅਦ ਪਚਾਸੀ।
ਅੱਛਾ, ਉਹਦੀ। ਅੱਛਾ, ਇਹਦੇ 'ਚ ਬਾਈ ਇਹ ਵੀ ਫਰਕ ਹੁੰਦਾ ਜਿਵੇਂ ਗੰਨੇ ਦੀ ਕੁਆਲਿਟੀ ਤੇ ਗੁੜ ਘੱਟ ਜਾਂ ਵੱਧ ਨਿਕਲਦਾ, ਉਹ ਵੀ ਹੁੰਦਾ?
ਉਹ ਜੇ ਰੇਤਲੇ ਬਣਦਾ ਉਹਦਾ ਗੁੜ ਵਧੀਆ ਬਣਦਾ, ਜਿਹੜਾ ਚੀਕਣੇ ਬਣਦਾ ਉਹਦਾ ਗੁੜ ਚੀਕਣਾ ਬਣਦਾ।
ਠੀਕ ਹੈ। ਅੱਛਾ। ਅੱਛਾ, ਉਹਦਾ ਗੁੜ ਚੀਕਣਾ ਬਣਦਾ। ਤੇ ਖਾਣ 'ਚ ਤਾਂ ਇਹ ਪੂਰੀ ਮਿਠਾਸ ਹੁੰਦੀ ਹੈ, ਖਾਰਾਪਨ ਤਾਂ ਨਹੀਂ ਜਿਵੇਂ ਆਮ ਗੁੜ ਕਈਆਂ ਤੇ ਖਾਰਾਪਨ ਹੁੰਦਾ?
ਹਾਂ, ਪੂਰਾ ਪੂਰਾ ਮਿੱਠਾ ਹੁੰਦਾ।
ਨਹੀਂ, ਜਿਹੜੇ ਗੁੜ ਖਾਣ ਦੇ ਵਿੱਚ ਆਮ ਆਪਾਂ ਮੰ- ਬਾਜ਼ਾਰ ਚੋਂ ਖਰੀਦਦੇ ਆ ਉਹ ਖਾਰੇ ਹੁੰਦੇ, ਉਹਨਾਂ ਦੇ ਵਿੱਚ ਕੀ ਕੈਮੀਕਲ ਹੁੰਦਾ ਕੋਈ?
ਉਹ ਕੈਮੀਕਲ ਵਾਲਾ ਹੁੰਦਾ,
ਠੀਕ ਹੈ, ਇਸ ਦੇ ਵਿੱਚ ਕਿਸੇ ਕਿਸਮ ਦਾ ਕੋਈ ਕੈਮੀਕਲ ਨਹੀਂ?
ਕੋਈ ਕੈਮੀਕਲ ਨਹੀਂ।
ਅੱਛਾ, ਕੈਮੀਕਲ ਰਹਿਤ ਤੇ ਬਣਾਉਂਦੇ ਆ। ਤੇ ਕਿੰਨਾ ਕੁ ਸਮਾਂ ਲੱਗ ਜਾਂਦਾ ਇਹ ਗੁੜ ਬਣਾਉਣ ਦੇ, ਜਿਵੇਂ ਕੁਆਂਟੀਟੀ ਦੇ ਕਿ ਟਰਾਲੀ ਦੇ ਵਿੱਚ ਹੀ ਆਉਂਦਾ ਤੁਹਾਡੇ ਕੋਲ ਤਾਂ ਗੰਨਾ?
ਜੇ ਤੀਹ ਕਿਲੋ ਗੁੜ ਤਿਆਰ ਕਰੀਏ ਤਾਂ ਚਾਲੀ ਮਿੰਟ ਲੱਗਦੇ।
ਹਾਂਜੀ। ਅੱਛਾ, ਤੀਹ ਕਿਲੋ ਤਿਆਰ ਕਰਨ ਤੇ ਚਾਲੀ ਮਿੰਟ ਲੱਗਦੇ। ਤੇ ਗੰਨਾ ਕਿੰਨਾ ਕੁ ਲੱਗਦਾ ਤੀਹ ਕਿਲੋ ਤੇ?
ਤਿੰਨ ਕੁਇੰਟਲ।
ਅੱਛਾ, ਤਿੰਨ ਕੁਇੰਟਲ ਦਾ ਚਾਲੀ ਕਿਲੋ ਗੁੜ ਨਿਕਲਦਾ, ਤੀਹ ਕਿਲੋ ਨਿਕਲਦਾ।
ਤੀਹ ਕਿਲੋ।
ਅੱਛਾ, ਤਿੰਨ ਜਾਣੀ ਕਿ ਕੁਇੰਟਲ ਦਾ ਦਸ ਕੁ ਕਿਲੋ।
ਹਾਂ, ਦਸ ਕਿਲੋ।
ਹਾਂ, ਕੁਇੰਟਲ ਦਾ ਦਸ ਕੁ ਕਿਲੋ। ਇਹ ਸੀ ਮੱਖਣ ਸਿੰਘ ਜੀ, ਤੇ ਤੁਹਾਡੇ ਨਾਲ ਹੋਰ ਵੀ ਗੱਲਬਾਤ ਕਰਾਉਂਦੇ ਆ। ਬਾਈ ਜੀ ਵੀ ਆਏ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਬਾਈ ਜੀ ਤੁਹਾਡਾ?
ਮੇਰਾ ਨਾਮ ਜਗਸੀਰ ਸਿੰਘ ਬਰਾੜ ਹੈ ਜੀ।
ਅੱਛਾ, ਕਿਹੜੇ ਪਿੰਡ ਤੋਂ ਬਾਈ ਜੀ?
ਚੱਕ ਸੈਦੋ ਕੇ ਜੀ।
ਠੀਕ ਹੈ, ਤੇ ਕਿੰਨੇ ਕੁ ਸਮੇਂ ਤੋਂ ਤੁਸੀਂ ਇੱਥੇ ਜਿਹੜਾ ਆ ਰਹੇ ਹੋ?
ਇੱਥੇ ਤਾਂ ਪਹਿਲੀ ਵਾਰੀ ਆਏ ਹਾਂ ਜੀ, ਦੋ ਤਿੰਨ ਸਾਲ ਹੋ ਗਏ ਗੁੜ ਕਢਾਉਂਦੇ ਨੂੰ।
ਅੱਛਾ ਅੱਛਾ, ਠੀਕ ਹੈ, ਠੀਕ ਠੀਕ ਹੈ। ਤੇ ਬਾਈ ਹੋਰਾਂ ਦਾ ਕਿੱਦਾਂ ਦਾ ਲੱਗਿਆ ਤੁਹਾਨੂੰ ਅੱਜ ਤੁਸੀਂ ਇੱਥੇ ਆਏ ਹੋ?
ਇੱਥੇ ਬਹੁਤ ਵਧੀਆ ਲੱਗਿਆ।
ਠੀਕ ਹੈ, ਸਾਫ ਸਫਾਈ ਦਾ ਵੀ ਮੈਂ ਦੇਖ ਰਿਹਾ ਨਾ ਪੂਰਾ ਪ੍ਰਬੰਧ ਹੈਗੇ ਇਹਨਾਂ ਦੇ।
ਹਾਂਜੀ, ਹਾਂਜੀ।
ਤੇ ਕੀ ਹੋਰ ਵੀਰਾਂ ਨੂੰ ਕੀ ਅਪੀਲ ਕਰਦੇ ਜਿਨ੍ਹਾਂ ਨੇ ਗੁੜ ਬਣਾਉਣਾ?
ਬਾਕੀ ਲਈ ਜਿੱਥੇ ਸਾਫ ਸਫਾਈ ਫੁੱਲ ਆ, ਉੱਥੇ ਹੀ ਆਓ। ਆਪਾਂ ਸਾਲ ਭਰ ਹੀ ਖਾਣਾ ਹੁੰਦਾ, ਇੰਨੀ ਮਿਹਨਤ ਕੀਤੀ ਹੁੰਦੀ, ਆਪਾਂ ਕਿਹੜਾ ਕੋਈ ਮੁੱਲ ਵੇਚਣਾ ਗਾ ਜਾਂ ਆਪਦੇ ਵਾਸਤੇ ਹੀ ਹੈ ਜੀ।
ਹਾਂਜੀ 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 ਹਾਂਜੀ, ਸਹੀ ਹੈ ਜੀ। ਠੀਕ ਠੀਕ।
ਇੱਥੇ ਰਿਸ਼ਤੇਦਾਰ ਆਉਂਦੇ ਆ ਮੀਆਂ ਵਾਲੀ ਪਿੰਡ ਤੋਂ, ਉਹਨਾਂ ਨੇ ਐਡਰੈਸ ਦਿੱਤਾ ਸੀਗਾ।
ਅੱਛਾ ਅੱਛਾ, ਉਹਨਾਂ ਨੇ ਤੁਹਾਨੂੰ ਦੱਸਿਆ। ਠੀਕ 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 ਠੀਕ।
ਇੱਕ ਇੱਥੇ ਬਾਈ ਆਪ ਆਪਣਾ ਪੰਜਾਬੀ ਆ, ਕਈਆਂ ਦੇ ਹੁਣ ਦੂਜੀ ਲੇਬਰ ਹੁੰਦੀ ਆ ਬਾਹਰਲੀ, ਉਹ ਵਿੱਚ ਹੱਥ ਤੇ ਲੋਮੇ ਜਰਦੇ ਬੀੜੀ ਵਾਲੇ ਲਾਈ ਜਾਂਦੇ ਪੰਜਾਬੀ।
ਅੱਛਾ, ਠੀਕ ਹੈ। ਹਾਂ, ਲੇਬਰ ਦੂਜੀ ਬਾਹਰ ਦੀ ਰੱਖੀ ਹੈ। ਹਾਂ, ਸਭ ਤੋਂ ਵੱਡੀ ਗੱਲ ਇਹ ਆ ਵੀ ਆਪਣੇ ਪੰਜਾਬੀ ਭਰਾ ਜਿਹੜੇ ਆਪਣੇ ਉਹ ਆਪ ਬਣਾ ਕੇ ਇੱਥੇ ਵੇਚਦੇ ਆ ਨਾ, ਸਭ ਤੋਂ ਵੱਡੀ ਗੱਲ।
ਹਾਂ, ਆਪ ਬਣਾਉਂਦੇ ਆ। ਹਾਂਜੀ।
ਹਾਂਜੀ, ਬਾਈ ਨੇ ਜਿਵੇਂ ਤੁਹਾਨੂੰ ਦੱਸਿਆ ਵੀ ਇੱਥੇ ਪੰਜਾਬੀ ਵੀਰ ਆਪ ਤਿਆਰ ਕਰਦੇ ਆ, ਤੇ ਉਹਦੇ ਕਰਕੇ ਜਿਵੇਂ ਆ ਤਸਵੀਰਾਂ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਈਏ। ਬਾਈ ਜੀ ਜਿਹੜਾ ਬੇਟਾ ਮਾਲਕ ਆ ਜਿਹੜੇ ਸੀ, ਉਹਨਾਂ ਨਾਲ ਵੀ ਗੱਲ ਕੀਤੀ ਸੀ। ਇਹ ਬਾਈ ਹੋਰੀ ਸਾਰੇ ਨਾ ਜਿਹੜੀ ਆਪ ਮਿਹਨਤ ਕਰਦੇ ਆ, ਜਿਵੇਂ ਕਾਰੀਗਰ ਤਾਂ ਆਪਾਂ ਤੁਹਾਨੂੰ ਮਿਲਾ ਹੀ ਦਿੱਤਾ ਵੀ ਉਹ ਚਾਲੀ ਸਾਲ ਪਹਿਲਾਂ ਤੋਂ ਕੰਮ ਕਰਦੇ ਆ ਇੱਥੇ, ਤੇ ਬਹੁਤ ਵਧੀਆ ਬਾਈ ਸਾਫ ਸਫਾਈ ਆ, ਜਿਵੇਂ ਆਪਾਂ ਹਕੀਕਤ 'ਚ ਅੱਜ ਆਪਾਂ ਇਹਨੂੰ ਵੇਖ ਸਕਦੇ ਆ। ਤੇ ਨੰਬਰ ਆਪਾਂ ਇੱਕ ਵਾਰੀ ਜ਼ਰੂਰ ਬਾਈ ਨਾਲ ਸੰਪਰਕ ਕਰਾਂਗੇ। ਇੱਕ ਵਾਰੀ ਵੈਸੇ ਤੁਹਾਨੂੰ ਬੋਰਡ ਵੀ ਦਿਖਾਤਾ ਸੀਗਾ, ਨੰਬਰ ਵੀ ਆਪਣਾ ਬੋਲ ਦਿਓ, ਜੇ ਕੋਈ ਇੱਥੇ ਆਉਣਾ ਚਾਹਵੇ ਤਾਂ ਸੰਪਰਕ ਤੁਹਾਡੇ ਨਾਲ ਕਰੇ ਤਾਂ ਕਿਹੜੇ ਨੰਬਰਾਂ ਤੇ ਕਰੇ?
ਚੁਰਾਨਵੇਂ ਛੇ ਸੌ ਇਕੱਤੀ ਜ਼ੀਰੋ ਇਕਹੱਤਰ ਸਤਾਰਾਂ, ਚੁਰਾਨਵੇਂ ਛੇ ਸੌ ਇਕੱਤੀ ਜ਼ੀਰੋ ਇਕਹੱਤਰ ਸਤਾਰਾਂ।
ਹਾਂਜੀ, ਦੁਬਾਰਾ ਫੇਰ ਇੱਕ ਵਾਰੀ ਬੋਲ ਦਿਓ। ਹਾਂਜੀ, ਤੇ ਰੇਟ ਦੀ ਗੱਲ ਕਰੀਏ ਤਾਂ ਰੇਟ ਵੀ ਦੱਸ ਦਿਓ, ਕਿਉਂਕਿ ਕਈ ਵੀਰ ਐਂ ਪੁੱਛਦੇ ਆ ਮੁੜ ਕੇ ਵੀ ਰੇਟ ਕੀ ਕਿੰਨਾ ਕੀ ਕਿੰਨੇ ਲੈਣੇ ਆ ਪੈਸੇ ਤੁਸੀਂ, ਕੁਆਂਟਲ ਦੇ ਹਿਸਾਬ ਕਿਤਾਬ ਹੁੰਦਾ ਜਾਂ ਕੀ ਹੁੰਦਾ?
ਵੈਸੇ ਤਾਂ ਬਾਕੀ ਘਲਾੜਾਂ ਦਾ ਚੱਲਦਾ ਜੀ ਪੰਦਰਾਂ ਸੌ ਰੁਪਈਆ, ਅਸੀਂ ਤੇਰਾਂ ਸੌ ਰੁਪਈਆ ਲੈਂਦੇ ਕੁਆਂਟਲ ਗੁੜ ਤਿਆਰ ਕਰ।
ਅੱਛਾ ਜੀ, ਕੁਆਂਟਲ ਗੁੜ ਦਾ ਹੀ ਹੈ। ਠੀਕ ਹੈ, ਗੁੜ ਦਾ ਵੇਟ ਕਰਕੇ ਪੈਸੇ ਲੈਣੇ ਹੁੰਦੇ ਆਪਾਂ ਨਾ, ਜਿੰਨ ਹਾਂ, ਗੁੜ ਤਿਆਰ ਕਰਕੇ ਜਿੰਨਾ ਗੁੜ ਨਿਕਲ ਗਿਆ ਉਹਦੇ ਆਪਾਂ ਪੈਸੇ ਲੈਣੇ ਹੁੰਦੇ।
ਹਾਂਜੀ, ਗੁੜ ਤਿਆਰ ਕਰਕੇ ਉਹਦੇ ਪੈਸੇ ਲੈ।
ਆਪਾਂ ਕਿੰਨਾ ਲੈਣੇ? ਤੇਰਾਂ ਸੌ ਜੀ।
ਹਾਂਜੀ, ਤੇਰਾਂ ਸੌ।
ਅੱਛਾ, ਤੇਰਾਂ ਸੌ ਰੁਪਏ ਕੁਆਂਟਲ ਦਾ ਜਿਹੜਾ ਆਪਣਾ ਰੇਟ ਆ।
ਹਾਂਜੀ।
ਇਹ ਲੋਕੇਸ਼ਨ ਆ ਜਿਹੜੀ ਅਸੀਂ ਤੁਹਾਨੂੰ ਦੱਸ ਦਿੰਦੇ ਆ ਜਿੱਥੇ ਅੱਜ ਆਪਾਂ ਖੜੇ ਆ। ਤੁਹਾਨੂੰ ਮੈਂ ਬਾਹਰ ਦਾ ਸੀਨ ਇੱਕ ਵਾਰੀ ਫੇਰ ਦਿਖਾ ਦਿਆਂ। ਜਦੋਂ ਆਪਾਂ ਲੱਧੂ ਵਾਲਾ ਅਤਾੜ ਤੋਂ ਆਪਾਂ ਨਹਿਰਾਂ ਦੋ ਜੋੜੀਆਂ ਨਿਕਲਦੀਆਂ, ਉਹਨਾਂ ਦੇ ਵਿਚਾਲੇ ਆ ਜਿਹੜਾ ਰੋਡ ਆ, ਇਹ ਬਿਲਕੁਲ ਸਿੱਧਾ ਤੁਸੀਂ ਆਉਣਾ। ਤੇ ਇਹ ਲੋਕੇਸ਼ਨ ਪਿੰਡ ਚੱਕ ਪੱਖੀ ਦੀ, ਚੱਕ ਪੱਖੀ ਪਿੰਡ ਆ ਜਿਹੜਾ ਫਾਜ਼ਿਲਕਾ ਡਿਸਟ੍ਰਿਕਟ ਦਾ ਪਿੰਡ ਆ, ਹਲਕਾ ਵਿਧਾਨ ਸਭਾ ਜਲਾਲਾਬਾਦ ਆ, ਤੇ ਉਸੋਂ ਦਾ ਪਿੰਡ ਆ ਚੱਕ ਪੱਖੀ ਦੇ। ਬਿਲਕੁਲ ਆਪਾਂ ਜਦੋਂ ਐਂਟਰ ਹੋਣਾ ਉਸ ਤੋਂ ਪਹਿਲਾਂ ਹੀ ਇਹ ਜਿਹੜਾ ਘਲਾੜੇ ਦੋ ਆਉਂਦੇ ਆ, ਤੇ ਦੂਸਰਾ ਘਲਾੜਾ ਜਦੋਂ ਤੁਸੀਂ ਮੁਕਤਸਰ ਵੱਲ ਜਾਂ ਜਲਾਲਾਬਾਦ ਵਾਲੇ ਰੋਡ ਤੋਂ ਆਉਣਾ। ਤੇ ਆਹ ਬਾਈਆਂ ਦੇ ਨੰਬਰ ਆ, ਬਾਈਆਂ ਨੇ ਬੋਲ ਵੀ ਦਿੱਤੇ ਇੱਕ ਵਾਰੀ। ਤੇ ਬਾਈ ਜੀ ਸਾਨੂੰ ਤਾਂ ਇਹਨਾਂ ਦੀ ਕੁਆਲਿਟੀ ਬਹੁਤ ਵਧੀਆ ਲੱਗੀ ਆ। ਤੇ ਹੁਣ ਤੁਸੀਂ ਵੀ ਜਦੋਂ ਇੱਥੋਂ ਦੇ ਨੇੜ ਦੇ ਜਾਂ ਕਿਤੋਂ ਵੀ ਵੀਰ ਸਾਡੇ ਦਰਸ਼ਕ ਸਾਡੀ ਵੀਡੀਓ ਦੇਖ ਰਹੇ ਆ, ਤੇ ਇਸ ਚੀਜ਼ ਨੂੰ ਸ਼ੇਅਰ ਵੀ ਕਰਨਾ, ਕਿਉਂਕਿ ਬਹੁਤ ਵਧੀਆ ਕੁਆਲਿਟੀ ਹਰ ਥਾਂ ਤੋਂ ਨਹੀਂ ਮਿਲਦੀ। ਤੇ ਵੱਧ ਤੋਂ ਵੱਧ ਇਸ ਚੀਜ਼ ਨੂੰ ਸ਼ੇਅਰ ਕਰਨਾ ਤੇ ਇੱਥੇ ਬਾਈਆਂ ਦਾ ਸਹਿਯੋਗ ਦੇਣਾ, ਕਿਉਂਕਿ ਇੱਥੇ ਪੰਜਾਬੀ ਵੀਰ ਹੀ ਕੰਮ ਕਰਦੇ ਆ ਜ਼ਿਆਦਾਤਰ। ਹੁਣ ਯੂਪੀ ਬਿਹਾਰ ਦੀਆਂ ਗੱਡੀਆਂ ਤਾਂ ਆਪਾਂ ਦੇਖਦੇ ਹੀ ਆ ਪਿੰਡਾਂ ਦੇ ਵਿੱਚ ਸੇਲ ਕਰਦੀਆਂ, ਤੇ ਗੁੜ ਇਹਨਾਂ ਕੋਲੇ ਵੈਸੇ ਵੀ ਜੇ ਕਿਸੇ ਕੋਲ ਗੰਨਾ ਨਹੀਂ ਤਾਂ ਗੁੜ ਵੀ ਮਿਲ ਜਾਂਦਾ। ਆਪਦੇ ਖਾਣ ਪੀਣ ਵਾਸਤੇ ਵੀ ਤੁਸੀਂ ਇਹਨਾਂ ਕੋਲੋਂ ਗੁੜ ਲਿਜਾ ਸਕਦੇ ਹੋ, ਜਿਵੇਂ ਰੇਟ ਵੀ ਬਾਈ ਨੇ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ। ਤੇ ਇਸੇ ਤਰ੍ਹਾਂ ਆਪਣੇ ਪੰਜਾਬੀ ਵੀਰਾਂ ਨੂੰ ਜਿਹੜਾ ਸਾਥ ਦਿਓ, ਜਿਹੜੇ ਆਪ ਕੰਮ ਕਰਦੇ ਆ, ਕਿਉਂਕਿ ਹੁਣ ਜਿਵੇਂ ਆਪਣੇ ਹਾਲਾਤ ਦੇਖੀ ਜਾਂਦੇ, ਕੋਈ ਪੰਜਾਬ ਦੇ ਵਿੱਚ ਕੰਮ ਕਰਕੇ ਖੁਸ਼ ਨਹੀਂਗਾ। ਜਿਹੜੇ ਪੰਜਾਬੀ ਵੀਰ ਕੰਮ ਕਰਦੇ ਆ, ਉਹਨਾਂ ਦਾ ਵੱਧ ਤੋਂ ਵੱਧ ਸਾਥ ਦਿਓ ਤੇ ਆਹ ਬਾਈਆਂ ਤੋਂ ਜਦੋਂ ਵੀ ਕਿਤੇ ਇੱਥੋਂ ਦੀ ਲੰਘਦੇ ਟੱਪਦੇ ਆ ਜਾਂ ਜਿਨ੍ਹਾਂ ਨੇ ਗੁੜ ਬਣਾਉਣਾ, ਉਹ ਵੀਰ ਇਹਨਾਂ ਨਾਲ ਜ਼ਰੂਰ ਸੰਪਰਕ ਕਰਨ। ਧੰਨਵਾਦ ਜੀ।